ਹੈਲੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਤੁਹਾਡੇ? ਮੈਂ ਬਿਲਕੁਲ ਠੀਕ ਹਾਂ, ਉਮੀਦ ਹੈ ਤੁਸੀਂ ਵੀ ਸਾਰੇ ਠੀਕ ਹੋਵੋਗੇ। ਤੇ ਅੱਜ ਆ ਗਈ ਹਾਂ ਮੈਂ ਤੁਹਾਡੇ ਲਈ ਨਿਊ ਵਲੋਗ ਲੈ ਕੇ, ਕਿਉਂਕਿ ਅੱਜ ਦਾ ਵਲੋਗ ਇਹ ਹੈ ਕਿ ਮੈਨੂੰ ਲਾਈਵ ਤੇ ਬਹੁਤ ਸਾਰੇ ਮਤਲਬ ਪੁੱਛ ਰਹੇ ਸੀ ਕਿ ਤੁਸੀਂ ਅਮ, ਬੋਲਦੇ ਹੋ ਕਿ ਤੁਹਾਡੇ ਹਸਬੈਂਡ ਬਹੁਤ ਚੰਗੇ ਨੇ, ਬਹੁਤ ਵਧੀਆ ਨੇ, ਤੇ ਤੁਸੀਂ ਦੱਸੋ ਕਿ ਤੁਹਾਡੀ ਮੈਰਿਜ ਕਿਸ ਤਰ੍ਹਾਂ ਹੋਈ ਸੀ, ਲਵ ਮੈਰਿਜ ਹੈ, ਅਰੇਂਜ ਮੈਰਿਜ ਹੈ। ਤਾਂ ਵੈਸੇ ਇਸ ਟੌਪਿਕ ਵਿੱਚ ਮੈਂ ਪਹਿਲਾਂ ਵੀ ਵੀਡੀਓਜ਼ ਬਣਾਈ ਹੈ, ਪਰ ਮੇਰੇ ਨਿਊ ਜੋ ਸਬਸਕ੍ਰਾਈਬਰ ਨੇ ਉਹ ਜਾਣਨਾ ਚਾਹੁੰਦੇ ਨੇ ਦੁਬਾਰਾ ਕਿ ਕਿਸ ਤਰ੍ਹਾਂ ਨਾਲ ਮੇਰੀ ਮੈਰਿਜ ਹੋਈ ਹੈ ਔਰ ਕਿਸ ਤਰ੍ਹਾਂ ਲਵ ਮੈਰਿਜ ਹੈ, ਅਰੇਂਜ ਮੈਰਿਜ ਹੈ। ਤੇ ਅੱਜ ਮੈਂ ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੀ ਕਿ ਸਾਡੀ ਲਵ ਮੈਰਿਜ ਹੈ ਜਾਂ ਅਰੇਂਜ ਮੈਰਿਜ ਹੈ। ਤੇ ਫਿਲਹਾਲ ਤਾਂ ਮੈਂ ਤੁਹਾਨੂੰ ਇਹੀ ਬੋਲਾਂਗੀ ਕਿ ਸਾਡੀ ਲਵ ਮੈਰਿਜ ਨਹੀਂ ਹੈ, ਮੇਰੀ ਤੇ ਮੇਰੇ ਹਸਬੈਂਡ ਦੀ ਅਰੇਂਜ ਮੈਰਿਜ ਹੈ। ਬਕਾਇਦਾ ਇੱਕ ਦੂਜੇ ਨੂੰ ਦੇਖਿਆ ਸੀ, ਪਸੰਦ ਕੀਤਾ, ਮਤਲਬ ਅਮ, ਕਹਿੰਦੇ ਨੇ ਰਿਸ਼ਤਾ ਕਰਵਾਉਣ ਵਾਲਾ ਵਿੱਚ ਹੈਗੇ ਸੀ ਤੇ ਉਹਨਾਂ ਨੇ ਹੀ ਸਾਡਾ ਰਿਸ਼ਤਾ ਕਰਵਾਇਆ ਹੈ। ਤੇ ਲਵ ਮੈਰਿਜ ਨਹੀਂ ਹੈ, ਅਰੇਂਜ ਮੈਰਿਜ ਸੀ। ਔਰ ਦੂਸਰੀ ਗੱਲ ਕਿ ਹੁਣ ਤੁਸੀਂ ਲਵ ਵੀ ਸਮਝ ਸਕਦੇ ਹੋ, ਅਰੇਂਜ ਵੀ ਸਮਝ ਸਕਦੇ ਹੋ, ਦੋਨਾਂ ਚੀਜ਼ਾਂ ਹੀ ਸਮਝ ਸਕਦੇ ਹੋ। ਪਰ ਮੇਰੇ ਸਬਸਕ੍ਰਾਈਬਰ ਪੁੱਛ ਰਹੇ ਸੀ ਕਿ ਤੁਸੀਂ ਆਪਣੇ ਹਸਬੈਂਡ ਬਾਰੇ ਬਹੁਤ ਹੀ ਬੋਲਦੇ ਹੋ ਕਿ ਤੁਹਾਡੇ ਹਸਬੈਂਡ ਚੰਗੇ ਨੇ, ਬਹੁਤ ਵਧੀਆ ਨੇ, ਤੁਹਾਡੀ ਕੇਅਰ ਕਰਦੇ ਨੇ। ਤੇ ਅੱਜ ਉਹੀ ਚੀਜ਼ ਦੱਸਣਾ ਚਾਹਾਂਗੀ। ਦੇਖੋ ਜੀ, ਅਗਰ ਤੁਹਾਨੂੰ ਕੋਈ ਅੱਛਾ ਇਨਸਾਨ ਮਿਲ ਜਾਏਗਾ ਤੇ ਤੁਸੀਂ ਉਹਦੀ ਤਾਰੀਫ ਕਰੋਗੇ, ਤੁਸੀਂ ਬੋਲੋਗੇ ਕਿ ਉਹ ਇਨਸਾਨ ਵਧੀਆ ਹੈ। ਔਰ ਸੱਚ ਦੱਸਾਂ ਕਿ ਮੇਰੇ ਹਸਬੈਂਡ ਅੱਛੇ ਨੇ ਤੇ ਮੈਂ ਹੁਣ ਉਹੀ ਬੋਲਾਂਗੀ ਕਿ ਉਹ ਚੰਗੇ ਨੇ, ਵਧੀਆ ਨੇ, ਮੇਰੀ ਕੇਅਰ ਕਰਦੇ ਨੇ। ਔਰ ਮੈਂ ਇਹੀ ਚਾਹਾਂਗੀ ਕਿ ਹਰ ਇੱਕ ਲੜਕੀ ਨੂੰ ਹਸਬੈਂਡ ਵਧੀਆ ਹੀ ਮਿਲੇ, ਉਹ ਕੇਅਰ ਕਰੇ ਉਸਦੀ। ਔਰ ਇਹ ਨਹੀਂ ਹੈ ਕਿ ਹਸਬੈਂਡ ਹੀ ਕੇਅਰ ਕਰੇ, ਵਾਈਫ ਨੂੰ ਵੀ ਪੂਰੀ ਕੇਅਰ ਕਰਨੀ ਚਾਹੀਦੀ ਹੈ। ਔਰ ਜ਼ਰੂਰੀ ਨਹੀਂ ਹੈ ਕਿ ਮੇਰੇ ਹਸਬੈਂਡ ਕਰਦੇ ਨੇ, ਬਲ ਬਲਕਿ ਮੈਂ ਵੀ ਉਹਨਾਂ ਨਾਲ ਬਹੁਤ ਜ਼ਿਆਦਾ ਕਰਦੀ ਹਾਂ। ਕਹਿੰਦੇ ਨੇ ਨਾ, ਇੱਕ ਗੱਡੀ ਹੁੰਦੀ ਹੈ ਤੇ ਉਹਦੇ ਚਾਰ ਪਹੀਏ ਹੁੰਦੇ ਨੇ, ਤਾਂ ਅਗਰ ਹਸਬੈਂਡ ਅੱਛਾ ਹੈ ਤਾਂ ਵਾਈਫ ਨੂੰ ਵੀ ਅੱਛਾ ਹੋਣਾ ਚਾਹੀਦਾ, ਅਗਰ ਵਾਈਫ ਅੱਛੀ ਹੈ ਤਾਂ ਹਸਬੈਂਡ ਨੂੰ ਅੱਛਾ ਹੋਣਾ ਚਾਹੀਦਾ ਹੈ। ਦੋਨੋਂ ਤਰਫ ਹੀ ਰਿਸ਼ਤਾ ਅੱਛਾ ਤਾਂ ਟਿਕਦਾ ਹੈ ਕਿ ਦੋਨੋਂ ਪਰਸੈਂਟ ਜੋ ਇੱਕ ਦੂਸਰੇ ਦਾ ਕਹਿਣਾ ਮੰਨਣ, ਇੱਕ ਦੂਜੇ ਨੂੰ ਸਮਝਣ। ਤੇ ਮੇਰੀ ਔਰ ਮੇਰੇ ਹਸਬੈਂਡ ਦੀ ਸੋਚ ਇਹੋ ਜਿਹੀ ਹੈ ਕਿ ਅਸੀਂ ਇੱਕ ਦੂਜੇ ਨੂੰ ਸਮਝਦੇ ਹਾਂ। ਮੰਨ ਲਓ ਮੈਨੂੰ ਕੋਈ ਚੀਜ਼ ਦੀ ਜ਼ਰੂਰਤ ਹੈ ਔਰ ਮੈਂ ਉਹ ਚੀਜ਼ ਨਹੀਂ ਮੰਗ ਰਹੀ, ਕਿਉਂਕਿ ਮੈਨੂੰ ਪਤਾ ਹੈ ਕਿ ਇਸ ਟਾਈਮ ਮੇਰੇ ਹਸਬੈਂਡ ਮੈਨੂੰ ਮੈਨੂੰ ਉਹ ਚੀਜ਼ ਨਹੀਂ ਦਿਲਾ ਸਕਦੇ, ਕਿਉਂਕਿ ਉਹਨਾਂ ਨੂੰ ਪ੍ਰੋਬਲਮ ਹੈ, ਉਹਨਾਂ ਕੋਲ ਵੀ ਮਤਲਬ ਹਾਲੇ ਪੈਸੇ ਨਹੀਂ ਹੈਗੇ, ਤੇ ਮੈਂ ਉਹ ਜ਼ਿੱਦ ਕਰਾਂਗੀ ਕਿ ਨਹੀਂ, ਮੈਨੂੰ ਉਹ ਚੀਜ਼ ਚਾਹੀਦੀ ਹੈ, ਤੇ ਇਹ ਵੀ ਚੀਜ਼ ਚੰਗੀ ਨਹੀਂ ਹੈਗੀ। ਤਾਂ ਮੈਨੂੰ ਪਤਾ ਹੁੰਦਾ ਕਿ ਮੇਰੇ ਹਸਬੈਂਡ ਕਦੋਂ ਹੀ ਮੈਨੂੰ ਕੋਈ ਚੀਜ਼ ਲੈ ਕੇ ਦੇ ਸਕਦੇ ਨੇ, ਕਦੋਂ ਹੀ ਮੈਂ ਉਹਨਾਂ ਕੋਲ ਚੀਜ਼ ਮੰਗਣੀ ਹੈ। ਔਰ ਉਹਨਾਂ ਨੂੰ ਵੀ ਪਤਾ ਕਿ ਇਸ ਨੂੰ ਕੋਈ ਚੀਜ਼ ਦੀ ਜ਼ਰੂਰਤ ਹੈ ਪਰ ਇਹ ਲੈ ਨਹੀਂ ਰਹੀ। ਔਰ ਜਦੋਂ ਉਹਨਾਂ ਨੂੰ ਪਤਾ ਚੱਲ ਜਾਂਦਾ, ਉਹਨਾਂ ਕੋਲ ਪੈਸੇ ਹੁੰਦੇ ਨੇ ਤੇ ਉਹ ਚੀਜ਼ ਮੈਨੂੰ ਲਿਆ ਕੇ ਵੀ ਦਿੰਦੇ ਨੇ। ਤੇ ਇੱਕ ਹਸਬੈਂਡ ਵਾਈਫ ਦੀ ਕਹਿੰਦੇ ਨਾ ਸੋਚ ਹੁੰਦੀ ਹੈ, ਇੱਕ ਥਿੰਕਿੰਗ ਹੁੰਦੀ ਹੈ, ਔਰ ਹਸਬੈਂਡ ਵਾਈਫ ਦੀ ਥਿੰਕਿੰਗ ਮਿਲਣੀ ਚਾਹੀਦੀ ਹੈ। ਅਗਰ ਉਹਨਾਂ ਦੀ ਥਿੰਕਿੰਗ ਆਪਸ 'ਚ ਮਿਲੇ ਨਾ, ਤੇ ਹਸਬੈਂਡ ਵਾਈਫ ਦਾ ਜੋ ਰਿਸ਼ਤਾ ਹੁੰਦਾ ਨਾ, ਬਹੁਤ ਹੀ ਅੱਗੇ ਤੱਕ ਜਾਂਦਾ ਹੈ। ਔਰ ਫਿਲਹਾਲ ਮੇਰੇ ਔਰ ਮੇਰੇ ਜਿਹੜੇ ਹਸਬੈਂਡ ਹੈ, ਸਾਡੀ ਅਰੇਂਜ ਮੈਰਿਜ ਹੋਈ ਹੈ। ਔਰ ਦੇਖਣ ਵਾਲੇ ਸਾਰੇ ਇਹੀ ਬੋਲਦੇ ਨੇ ਕਿ ਤੁਹਾਡੀ ਲਵ ਮੈਰਿਜ ਹੋਈ ਹੈ। ਮੰਨ ਲਓ ਮੈਂ ਕਿਤੇ ਵੀ ਚਲੀ ਜਾਂਦੀ ਹਾਂ ਨਾ, ਜਾਂ ਮੈਂ ਮੰਨ ਲਓ ਮੈਂ ਬਿਊਟੀ ਪਾਰਲਰ ਜਾਂਦੀ ਹਾਂ ਅਤੇ ਮੈਂ ਹਸਬੈਂਡ ਨਾਲ ਬਾਈਕ 'ਤੇ ਬੈਠ ਕੇ ਜਾਣਾ ਹੁੰਦਾ ਹੈ, ਅਤੇ ਉੱਥੇ ਉਹ ਮੈਨੂੰ ਦੇਖਦੇ ਨੇ ਅਤੇ ਉਹ ਉਹੀ ਮੈਨੂੰ ਪੁੱਛਦੇ ਨੇ ਕਿ ਦੀਦੀ, ਤੁਹਾਡਾ ਅਤੇ ਭਈਆ ਦਾ ਮਤਲਬ ਮੈਰਿਜ ਹੈ, ਲਵ ਮੈਰਿਜ ਹੋਈ ਹੈ? ਅਤੇ ਮੈਂ ਉਹਨਾਂ ਨੂੰ ਇਹੀ ਬੋਲਦੀ ਹਾਂ ਕਿ ਨਹੀਂ, ਸਾਡੀ ਲਵ ਮੈਰਿਜ ਨਹੀਂ ਹੋਈ, ਸਾਡੀ ਅਰੇਂਜ ਮੈਰਿਜ ਹੈ। ਪਰ ਹੁਣ ਜੋ ਵੀ ਮੈਨੂੰ ਕੋਈ ਪੁੱਛਦਾ, ਮੈਨੂੰ ਬੁਰਾ ਨਹੀਂ ਲੱਗਦਾ, ਮੈਨੂੰ ਵਧੀਆ ਲੱਗਦਾ। ਅਤੇ ਮੈਂ ਇਹੀ ਬੋਲ ਦਿੰਦੀ ਹਾਂ ਕਿ ਤੁਸੀਂ ਜੋ ਮਰਜ਼ੀ ਸਮਝ ਲਓ, ਮਤਲਬ ਤੁਸੀਂ ਲਵ ਮੈਰਿਜ ਵੀ ਬੋਲ ਸਕਦੇ ਹੋ, ਤੁਸੀਂ ਅਰੇਂਜ ਮੈਰਿਜ ਵੀ ਬੋਲ ਸਕਦੇ ਹੋ। ਅਤੇ ਉਹ ਬੋਲਦੇ, ਦੋਨੋਂ ਚੀਜ਼ਾਂ ਅਸੀਂ ਕੈਸੇ ਬੋਲ ਸਕਦੇ ਹਾਂ? ਅਤੇ ਮੈਂ ਉਹਨਾਂ ਨੂੰ ਇਹੀ ਬੋਲਦੀ ਹਾਂ ਕਿ ਦੇਖੋ ਜੀ, ਪਹਿਲਾਂ ਸਾਡੀ ਅਰੇਂਜ ਮੈਰਿਜ ਹੋਈ ਸੀ, ਉਸ ਤੋਂ ਬਾਅਦ ਸਾਡਾ ਮਤਲਬ ਵਿਆਹ ਹੋ ਗਿਆ ਅਤੇ ਫਿਰ ਲਵ ਮੈਰਿਜ ਸਮਝ ਲਓ। ਅਤੇ ਮਤਲਬ ਸਾਰੇ ਹੱਸਦੇ ਨੇ ਉਹ ਇਸ ਕਰਕੇ ਕਿ ਦੇਖੋ, ਲੜਕਾ ਜੋ ਹੈ ਅੱਛਾ ਹੋਵੇ ਅਤੇ ਲੜਕੀ ਥੋੜ੍ਹਾ ਮੰਨ ਲਓ ਉਸ ਵਿੱਚ ਕਮੀ ਹੋਵੇ, ਅਤੇ ਦੇਖਣ ਵਾਲੇ ਇਹੀ ਸੋਚਦੇ ਨੇ ਕਿ ਸ਼ਾਇਦ ਲੜਕੇ ਨੇ ਲਵ ਮੈਰਿਜ ਕੀਤੀ ਹੈ ਲੜਕੀ ਨਾਲ, ਇਸ ਕਰਕੇ ਉਸਨੇ ਦੇਖਿਆ ਨਹੀਂ ਹੈ ਕੁਛ। ਪਰ ਸਾਡੇ ਰਿਸ਼ਤੇ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਮੇਰੀ ਲਵ ਮੈਰਿਜ ਨਹੀਂ, ਮੇਰੀ ਅਰੇਂਜ ਮੈਰਿਜ ਹੋਈ ਹੈ ਔਰ ਮੇਰੇ ਹਸਬੈਂਡ ਨੇ ਦੇਖ ਕੇ ਉਹਨਾਂ ਨੇ ਹਾਂ ਕੀਤੀ ਸੀ ਕਿ ਮੈਂ ਇੱਥੇ ਹੀ ਵਿਆਹ ਕਰਾਉਣਾ ਹੈ ਔਰ ਐਸੇ ਲੜਕੀ ਨਾਲ ਹੀ ਵਿਆਹ ਕਰਾਉਣਾ। ਔਰ ਸੱਚ ਦੱਸਾਂ ਤਾਂ ਜਦੋਂ ਸਾਡੀ ਮੈਰਿਜ ਹੋ ਗਈ ਸੀ ਨਾ, ਤਾਂ ਮੈਂ ਉਸ ਤੋਂ ਬਾਅਦ ਪੁੱਛਿਆ ਸੀ ਕਿ ਤੁਸੀਂ ਮਤਲਬ ਕਿ ਮੇਰੇ ਨਾਲ ਵਿਆਹ ਕਰਾਉਣ ਲਈ ਹਾਂ ਕਿਉਂ ਕੀਤਾ? ਅਤੇ ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਤੁਸੀਂ ਮੈਨੂੰ ਪਹਿਲੀ ਨਜ਼ਰ ਵਿੱਚ ਨਾ ਮਤਲਬ ਪਸੰਦ ਆ ਗਏ ਸੀ। ਅਤੇ ਮੈਂ ਕਿਹਾ, ਇੱਦਾਂ ਦੀ ਕਿਹੜੀ ਚੀਜ਼ ਹੈ ਕਿ ਪਹਿਲੀ ਨਜ਼ਰ ਵਿੱਚ ਪਸੰਦ ਆ ਗਏ ਸੀ, ਮਤਲਬ ਤੁਸੀਂ ਮੇਰੀ ਕੋਈ ਕਮੀ ਨਹੀਂ ਦੇਖੀ? ਅਤੇ ਉਹ ਕਹਿੰਦੇ, ਨਹੀਂ, ਮੈਂ ਕਮੀ ਨਹੀਂ ਦੇਖੀ, ਮੈਂ ਸਿਰਫ ਇਹ ਦੇਖਿਆ ਸੀ ਕਿ ਮੈਂ ਇਸ ਕੁੜੀ ਨਾਲ ਹੀ ਵਿਆਹ ਕਰਨਾ ਹੈ। ਅਤੇ ਮੈਂ ਕਿਹਾ, ਮੰਨ ਲਓ ਅਸੀਂ ਨਾ ਕਰ ਦਿੰਦੇ, ਫਿਰ ਤੁਸੀਂ ਕੀ ਕਰਨਾ ਸੀ? ਅਤੇ ਹਸਬੈਂਡ ਕਹਿੰਦੇ ਕਿ ਅਗਰ ਤੁਸੀਂ ਨਾ ਕਰ ਦਿੰਦੇ ਤਾਂ ਮੈਂ ਤੁਹਾਡੇ ਘਰ ਤੱਕ ਆ ਜਾਣਾ ਸੀ। ਅਤੇ ਮਤਲਬ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਾ, ਬਹੁਤ ਜ਼ਿਆਦਾ ਮੈਨੂੰ ਖੁਸ਼ੀ ਮਿਲੀ ਕਿ ਚਲੋ ਹਸਬੈਂਡ ਮੇਰੇ ਨੇ ਮੇਰੇ ਵਿੱਚ ਕੋਈ ਕਮੀ ਨਹੀਂ ਦੇਖੀ। ਔਰ ਸੱਚ ਦੱਸਾਂ ਤਾਂ ਅੱਜ ਕੱਲ੍ਹ ਦੀ ਕੁੜੀਆਂ ਲੈ ਲਓ ਜਾਂ ਮੁੰਡੇ ਲੈ ਲਓ, ਇੱਕ ਦੂਜੇ ਵਿੱਚ ਬਹੁਤ ਸਾਰੀਆਂ ਕਮੀਆਂ ਕੱਢ ਦਿੰਦੇ ਨੇ। ਮੰਨ ਲਓ ਅਗਰ ਮੁੰਡੇ ਵਿੱਚ ਛੋਟੀ ਜਿਹੀ ਕਮੀ ਹੋਏਗੀ ਤਾਂ ਕੁੜੀ ਵਾਲੇ ਵੀ ਬਹੁਤ ਜ਼ਿਆਦਾ ਕਮੀਆਂ ਕੱਢ ਦਿੰਦੇ ਨੇ, ਔਰ ਅਗਰ ਕੁੜੀ ਵਿੱਚ ਥੋੜ੍ਹੀ ਜਿਹੀ ਕਮੀ ਹੋਏਗੀ ਤਾਂ ਮੁੰਡੇ ਵਾਲੇ ਵੀ ਕੱਢ ਦੇਣਗੇ। ਅਤੇ ਸਾਡਾ ਰਿਸ਼ਤਾ ਇੱਦਾਂ ਦਾ ਹੈ ਕਿ ਮੇਰੇ ਹਸਬੈਂਡ ਨੇ ਕਮੀ ਹੋਣ ਦੇ ਬਾਵਜੂਦ ਵੀ ਨਾ ਮੇਰੇ ਵਿੱਚ ਕੋਈ ਕਮੀ ਨਹੀਂ ਸੀ ਕੱਢੀ। ਮੈਂ ਜਿਸ ਤਰ੍ਹਾਂ ਦੀ ਹੈਗੀ ਸੀ, ਹਸਬੈਂਡ ਨੇ ਮੈਨੂੰ ਉੱਦਾਂ ਹੀ ਪਸੰਦ ਕੀਤਾ ਹੈ। ਔਰ ਸੱਚ ਦੱਸਾਂ, ਮੈਂ ਬਹੁਤ ਖੁਸ਼ ਹਾਂ, ਬਹੁਤ ਜ਼ਿਆਦਾ। ਔਰ ਮੈਂ ਇਹੀ ਚੀਜ਼ਾਂ ਸੋਚਦੀ ਹਾਂ ਤਾਂ ਮੈਨੂੰ ਇਹੀ ਲੱਗਦਾ ਹੈ ਕਿ ਹਰ ਇੱਕ ਲੜਕੀ ਜੋ ਵੀ ਹੈਂਡੀਕੈਪਟ ਹੈ ਨਾ, ਉਹਨੂੰ ਲੜਕਾ ਵਧੀਆ ਮਿਲੇ, ਮਤਲਬ ਸਹੀ ਲੜਕਾ ਮਿਲੇ, ਕਮ ਸੇ ਕਮ ਉਹਨੂੰ ਸਮਝ ਸਕੇ। ਔਰ ਮੇਰੇ ਹਸਬੈਂਡ ਨੇ ਮੈਨੂੰ ਸਮਝਿਆ ਹੈ ਔਰ ਮੈਂ ਉਹਨਾਂ ਨੂੰ ਸਮਝਿਆ ਹੈ। ਔਰ ਜੋ ਲੜਕੀਆਂ ਜਿਨ੍ਹਾਂ ਦੀ ਮੈਰਿਜ ਨਹੀਂ ਹੋਈ, ਹੈਂਡੀਕੈਪ ਲੜਕੀਆਂ, ਮੈਂ ਰੱਬ ਅੱਗੇ ਹੀ ਦੁਆ ਕਰਾਂਗੀ, ਇਹੀ ਅਰਦਾਸ ਕਰਾਂਗੀ ਕਿ ਉਹਨਾਂ ਨੂੰ ਬਹੁਤ ਬਹੁਤ ਵਧੀਆ ਲੜਕੇ ਮਿਲਣ ਔਰ ਲੜਕੀਆਂ ਨੂੰ ਲੜਕੀਆਂ ਵਧੀਆ ਮਿਲਣ, ਕਿਉਂਕਿ ਹਸਬੈਂਡ ਵਾਈਫ ਦੀ ਸੋਚ ਇੱਕ ਜੈਸੀ ਹੋਵੇ ਨਾ, ਰਿਸ਼ਤਾ ਅੱਗੇ ਤੱਕ ਬਹੁਤ ਅੱਗੇ ਤੱਕ ਵਧੀਆ ਤਰੀਕੇ ਨਾਲ ਜਾਂਦਾ ਹੈ। ਔਰ ਸੱਚ ਦੱਸਾਂ, ਹੁਣ ਤੁਹਾਨੂੰ ਵੀ ਪਤਾ ਮੇਰੀਆਂ ਦੋ ਬੇਟੀਆਂ ਨੇ। ਇੱਕ ਮੇਰੀ ਬੇਟੀ ਹੁਣ ਅੱਠ ਸਾਲ ਦੀ ਹੋ ਜਾਣਾ ਹੈ ਔਰ ਇੱਕ ਨੇ ਪੰਜ ਸਾਲ ਦੀ ਹੋ ਜਾਣਾ ਹੈ। ਔਰ ਤੁਸੀਂ ਇੱਥੋਂ ਹੀ ਸਮਝ ਸਕਦੇ ਹੋ ਕਿ ਜਦੋਂ ਹਸਬੈਂਡ ਵਾਈਫ ਦਾ ਰਿਸ਼ਤਾ ਅੱਛਾ ਹੋਵੇ ਨਾ, ਤੇ ਉਸਦੇ ਫੇਸ 'ਤੇ ਵੀ ਖੁਸ਼ੀ ਆਉਂਦੀ ਹੈ ਔਰ ਉਹ ਸਾਰਿਆਂ ਨਾਲ ਗੱਲ ਕਰਦੀ ਹੈ ਤੇ ਸਭ ਨੂੰ ਪਤਾ ਲੱਗਦਾ ਕਿ ਇਹ ਇਨਸਾਨ ਖੁਸ਼ ਹੈ। ਔਰ ਸੱਚ ਦੱਸਾਂ, ਮੈਂ ਆਪਣੀ ਲਾਈਫ ਤੋਂ ਬਹੁਤ ਜ਼ਿਆਦਾ ਖੁਸ਼ ਹਾਂ ਔਰ ਮੈਨੂੰ ਹੁਣ ਆਪਣੀ ਜਿਹੜੀ ਕਮੀ ਹੈ ਨਾ, ਮੈਂ ਇਸ ਨੂੰ ਨਜ਼ਰਅੰਦਾਜ਼ ਹੀ ਕਰਦੀ ਹਾਂ ਜ਼ਿਆਦਾ, ਮਤਲਬ ਮੈਂ ਇਹਨੂੰ ਦੇਖਦੀ ਨਹੀਂ ਹਾਂ ਕਿਉਂਕਿ ਮੇਰੇ ਹਸਬੈਂਡ ਨਹੀਂ ਦੇਖਦੇ। ਔਰ ਕੁਝ ਦਿਨ ਪਹਿਲਾਂ ਮੈਂ ਇੱਕ ਵੀਡੀਓਜ਼ ਬਣਾਈ ਸੀ, ਸ਼ਾਇਦ ਤੁਸੀਂ ਦੇਖੀ ਨਹੀਂ ਦੇਖੀ, ਮੈਨੂੰ ਨਹੀਂ ਪਤਾ। ਔਰ ਉਸ ਵੀਡੀਓਜ਼ ਵਿੱਚ ਨਾ ਮੈਂ ਵੀਡੀਓਜ਼ ਬਣਾਉਂਦੇ ਬਣਾਉਂਦੇ ਨਾ ਮੈਂ ਰੋ ਪਈ ਸੀ ਤੇ ਸੱਚ ਦੱਸਾਂ ਮੇਰਾ ਰੋਣ ਨਿਕਲ ਗਿਆ ਸੀ। ਔਰ ਹਸਬੈਂਡ ਨੇ ਬੋਲਿਆ, ਮੈਂ ਹੁਣ ਅੱਜ ਤੋਂ ਬਾਅਦ ਵੀਡੀਓਜ਼ ਨਹੀਂ ਬਣਾਉਣੀ। ਔਰ ਉਹਨਾਂ ਨੇ ਫਿਰ ਮੈਨੂੰ ਪੁੱਛਿਆ, ਤੂੰ ਕਿਉਂ ਰੋਈ ਵੀਡੀਓਜ਼ ਬਣਾਉਂਦੇ? ਤੇ ਫਿਰ ਮੈਂ ਉਹਨਾਂ ਨੂੰ ਦੱਸਿਆ, ਮੈਂ ਇਸ ਕਰਕੇ ਰੋਈ ਸੀ ਵੀਡੀਓਜ਼ ਬਣਾਉਂਦੇ ਹੀ, ਉਹ ਗਾਣਾ ਵੀ ਇੰਨਾ ਇਮੋਸ਼ਨਲ ਜਿਹਾ ਸੀ ਨਾ, ਤੇ ਫਿਰ ਮੈਂ ਉਸ ਵਿੱਚ ਰੋਈ। ਤੇ ਹਸਬੈਂਡ ਬੋਲੇ ਕਿ ਤੈਨੂੰ ਕੀ ਲੱਗਾ ਕਿ ਤੂੰ ਆਪਣੇ ਬਾਰੇ ਇਹ ਸੋਚਿਆ ਕਿ ਮੈਂ ਚੱਲ ਨਹੀਂ ਸਕਦੀ? ਤੇ ਮੈਂ ਮੈਂ ਉਹਨਾਂ ਨੂੰ ਇਹ ਬੋਲਿਆ ਕਿ ਨਹੀਂ, ਮੈਂ ਇਹ ਸੋਚ ਕੇ ਨਹੀਂ ਰੋਈ ਸੀ, ਮੈਂ ਇਹ ਸੋਚ ਕੇ ਰੋਈ ਸੀ ਕਿ ਮੇਰੇ ਹਸਬੈਂਡ ਬਹੁਤ ਹੀ ਜ਼ਿਆਦਾ ਬਹੁਤ ਜ਼ਿਆਦਾ ਵਧੀਆ ਨੇ ਔਰ ਰੱਬ ਨੇ ਬਹੁਤ ਹੀ ਵਧੀਆ ਹਸਬੈਂਡ ਦਿੱਤੇ ਨੇ ਮੈਨੂੰ। ਮੈਂ ਚਾਹਾਂਗੀ ਹਰ ਕਿਸੇ ਨੂੰ ਮੇਰੇ ਵਰਗੇ ਹਸਬੈਂਡ ਮਿਲਣ, ਮੇਰੇ ਹਸਬੈਂਡ ਵਰਗੇ ਚੰਗੇ ਹਸਬੈਂਡ, ਉਹਨਾਂ ਦੀ ਕੇਅਰ ਕਰਨ। ਔਰ ਉਹ ਵੀਡੀਓਜ਼ ਮੈਂ ਜ਼ਰੂਰ ਕਲਿੱਪ ਪਾਵਾਂਗੀ, ਇਸ ਵਿੱਚ ਛੋਟਾ ਜਿਹਾ ਕਲਿੱਪ ਡਾਲਾਂਗੀ ਔਰ ਉਹ ਗਾਣਾ ਦੀ ਗਾਣੇ ਦੀ ਆਵਾਜ਼ ਬੰਦ ਰੱਖਾਂਗੀ ਕਿਉਂਕਿ ਇਹ ਵਲੋਗ ਹੈ, ਇਸ ਵਿੱਚ ਮੈਂ ਉਹ ਗਾਣੇ ਦੀ ਆਵਾਜ਼ ਨਹੀਂ ਕਰਾਂਗੀ। ਪਰ ਮੇਰੀ ਸ਼ਾਰਟ ਵੀਡੀਓਜ਼ ਹੈ, ਉਹ ਸ਼ਾਰਟ ਨਿਕਾਲ ਕੇ ਜ਼ਰੂਰ ਦੇਖਣਾ। ਔਰ ਸੱਚ ਦੱਸਾਂ, ਮੇਰੇ ਹਸਬੈਂਡ ਬਹੁਤ ਗੁੱਸਾ ਹੋਏ ਸੀ ਉਸ ਦਿਨ ਮੇਰੇ ਨਾਲ ਕਿ ਤੂੰ ਕਿਉਂ ਰੋਈ, ਤੂੰ ਕਿਉਂ ਰੋਈ, ਮੈਂ ਤੈਨੂੰ ਕਦੀ ਵੀ ਅੱਜ ਤੱਕ ਵੀ ਮੈਂ ਤੈਨੂੰ ਇਹ ਨਹੀਂ ਬੋਲਿਆ ਕਿ ਤੇਰੇ ਵਿੱਚ ਕੋਈ ਪ੍ਰੋਬਲਮ ਹੈ। ਔਰ ਸੱਚ ਦੱਸਾਂ, ਟੱਚ ਵੁੱਡ, ਮੇਰੇ ਹਸਬੈਂਡ ਨੇ ਕभी ਇਹ ਕਦੀ ਵੀ ਇਹ ਚੀਜ਼ ਬੋਲੀ ਵੀ ਨਹੀਂ ਹੈ ਮੈਨੂੰ ਔਰ ਨਾ ਹੀ ਮੈਨੂੰ ਕਦੀ ਮਹਿਸੂਸ ਕਰਾਇਆ ਹੈ ਉਹਨਾਂ ਨੇ। ਤਾਂ ਬਸ ਇਹ ਮੇਰੇ ਦਿਲ 'ਚ ਆਇਆ ਸੀ ਕਿ ਮੈਂ ਸੋਚ ਰਹੀ ਸੀ ਕਿ ਰੱਬਾ ਤੇਰਾ ਬਹੁਤ ਸ਼ੁਕਰ ਹੈ, ਮੈਂ ਸ਼ੁਕਰਗੁਜ਼ਾਰ ਹਾਂ ਤੇਰੇ 'ਤੇ ਕਿ ਤੂੰ ਮੈਨੂੰ ਇੰਨਾ ਵਧੀਆ ਹਸਬੈਂਡ ਦਿੱਤਾ ਹੈ ਕਿ ਜੋ ਮੇਰੇ ਨਾਲ ਖੁਸ਼ ਨੇ। ਪਰ ਉਹਨੂੰ ਉਹਨਾਂ ਨੂੰ ਥੋੜ੍ਹਾ ਜਿਹਾ ਲੱਗਾ ਕਿ ਮੈਂ ਰੋਈ ਉਸ ਦਿਨ, ਉਹ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ ਸੀ ਇੰਨੇ ਜ਼ਿਆਦਾ, ਤੇ ਕਹਿੰਦੇ ਸੀ ਮੈਂ ਹੁਣ ਤੇਰੇ ਨਾਲ ਗੱਲ ਨਹੀਂ ਕਰਨੀ, ਤੂੰ ਰੋਈ ਤੇ ਰੋਈ ਕਿਉਂ? ਪਰ ਮੈਂ ਉਹਨਾਂ ਨੂੰ ਕਿਹਾ ਕਿ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ, ਮੈਂ ਕਿਹਾ Song ਹੀ ਇਸ ਤਰ੍ਹਾਂ ਦਾ ਸੀ ਕਿ ਮੈਂ ਥੋੜ੍ਹੀ ਇਮੋਸ਼ਨਲ ਹੋ ਗਈ ਸੀ, ਪਰ ਮੈਂ ਕਦੀ ਇਮੋਸ਼ਨਲ ਹੁੰਦੀ ਨਹੀਂ ਹਾਂ। ਤੇ ਸੱਚ ਦੱਸਾਂ, ਹਸਬੈਂਡ ਔਰ ਵਾਈਫ ਦਾ ਰਿਸ਼ਤਾ ਨਾ ਇੱਦਾਂ ਦਾ ਹੀ ਹੋਣਾ ਚਾਹੀਦਾ ਹੈ, ਇੱਕ ਦੂਜੇ ਨੂੰ ਸਮਝਣਾ ਚਾਹੀਦਾ ਹੈ ਔਰ ਇੱਕ ਦੂਜੇ ਦੀ ਕੇਅਰ ਕਰਨੀ ਚਾਹੀਦੀ ਹੈ। ਤੇ ਅੱਜ ਦਾ ਜੋ ਮੇਰਾ ਟੌਪਿਕ ਇਹੀ ਸੀ ਕਿ ਮੇਰੀ ਜਿਹੜੀ ਮੈਰਿਜ ਹੈ ਅਰੇਂਜ ਮੈਰਿਜ ਹੋਈ ਹੈ, ਤੇ ਤੁਸੀਂ ਹੁਣ ਸਾਰੇ ਲਵ ਮੈਰਿਜ ਵੀ ਸਮਝ ਸਕਦੇ ਹੋ।
ਜੋ ਵੀ ਹੈ ਤੁਸੀਂ ਸਮਝ ਸਕਦੇ ਹੋ, ਕਿਉਂਕਿ ਲਵ ਵੀ ਸਮਝ ਸਕਦੇ ਹੋ ਔਰ ਅਰੇਂਜ ਮੈਰਿਜ ਵੀ ਤੁਸੀਂ ਸਮਝ ਸਕਦੇ ਹੋ। ਤੇ ਜੋ ਮੇਰੇ ਸਬਸਕ੍ਰਾਈਬਰ ਮੈਨੂੰ ਪੁੱਛ ਰਹੇ ਸੀ, ਇਹ ਵੀਡੀਓ ਜ਼ਰੂਰ ਦੇਖਣਾ ਔਰ ਲਾਈਕ ਮੈਂ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਨਾ, ਕਿਉਂਕਿ ਤੁਸੀਂ ਲਾਈਵ ਤੇ ਜ਼ਰੂਰ ਆਉਂਦੇ ਹੋ ਪਰ ਤੁਸੀਂ ਵੀਡੀਓਜ਼ ਦੇਖਦੇ ਨਹੀਂ ਹੋ। ਪਰ ਤੁਹਾਨੂੰ ਇਹੀ ਬੋਲਾਂਗੀ ਕਿ ਇਹ ਜੋ ਵੀਡੀਓਜ਼ ਮੈਂ ਬਣਾਉਂਦੀ ਹਾਂ ਨਾ, ਇਹ ਜ਼ਰੂਰ ਦੇਖਿਆ ਕਰੋ, ਕਿਉਂਕਿ ਇਹਦੇ ਵਿੱਚ ਨਾ ਥੋੜ੍ਹੇ ਇਨਸਾਨ ਜੋ ਗੱਲ ਕਰਦਾ ਨਾ, ਉਹਦੇ ਇਮੋਸ਼ਨਲ ਹੁੰਦੇ ਨੇ ਔਰ ਵੀਡੀਓਜ਼ ਵਿੱਚ ਮੈਂ ਬਹੁਤ ਜ਼ਿਆਦਾ ਇਮੋਸ਼ਨਲ ਚੀਜ਼ਾਂ ਬੋਲ ਜਾਂਦੀ ਹਾਂ। ਤੇ ਪਲੀਜ਼ ਤੁਸੀਂ ਦੇਖਿਓ, ਸਪੋਰਟ ਕਰਿਓ ਵੀਡੀਓਜ਼ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ। ਔਰ ਮੇਰੀ ਅਰੇਂਜ ਮੈਰਿਜ ਹੋਈ ਸੀ ਦੋਸਤੋ, ਲਵ ਮੈਰਿਜ ਨਹੀਂ, ਪਰ ਤੁਸੀਂ ਲਵ ਮੈਰਿਜ ਸਮਝ ਸਕਦੇ ਹੋ, <laughs> ਕਾਫੀ ਟਾਈਮ ਹੋ ਗਿਆ ਤੇ ਤੁਸੀਂ ਸਮਝ ਸਕਦੇ ਹੋ। ਤੇ ਅੱਜ ਦਾ ਵਲੋਗ ਬਸ ਮੇਰਾ ਇੱਥੋਂ ਤੱਕ ਹੀ ਸੀ ਤੇ ਕੱਲ ਅਸੀਂ ਨਿਊ ਲੋਗ ਵਲੋਗ ਲੈ ਕੇ ਤੁਹਾਡੇ ਲਈ ਆਵਾਂਗੇ ਤੇ ਇਹ ਵਾਲਾ ਮੇਰਾ ਵਲੋਗ ਜ਼ਰੂਰ ਦੇਖਿਓ ਦੋਸਤੋ। ਓਕੇ, ਬਾਏ ਦੋਸਤੋ, ਬਾਏ।